ਗੁੱਡ ਮਾਰਨਿੰਗ ਦੋਸਤੋ, ਅੱਜ ਆਪਾਂ ਨਾਕੋ ਤੋਂ ਆਪਣਾ ਸਫ਼ਰ ਸ਼ੁਰੂ ਕਰਾਂਗੇ ਕਾਜਾ ਵੱਲ ਨੂੰ। ਤੇ ਆਹ ਤੁਸੀਂ ਦੇਖ ਸਕਦੇ ਹੋ ਕਿ ਡਰਾਈ ਪਹਾੜ ਬਿਲਕੁਲ ਖੁਸ਼ਕ ਲੇਹ ਲਦਾਖ ਦੀ ਤਰ੍ਹਾਂ ਪਹਾੜ ਸ਼ੁਰੂ ਹੋ ਗਏ ਆ। ਤੇ ਮੈਂ ਹਰ ਰੋਜ਼ ਦੀ ਤਰ੍ਹਾਂ ਸਵੇਰੇ ਸਵੇਰੇ ਨਿਕਲਿਆ ਸੀ ਥੋੜ੍ਹੀ ਸੈਰ ਕਰਨ ਵਾਸਤੇ, ਕਿ ਮੇਰੀ ਇੱਕ ਵੈਸੇ ਵੀ ਆਦਤ ਹੈ, ਮੈਂ ਜਿੱਥੇ ਵੀ ਰੁਕਦਾ ਉੱਥੇ ਥੋੜ੍ਹੀ ਬਹੁਤ ਸੈਰ ਜ਼ਰੂਰ ਕਰਦਾ। ਤੇ ਜਿਹੜਾ ਕੁਛ ਪੈਦਲ ਦੇਖਿਆ ਜਾ ਸਕਦਾ ਉਹ ਕਿਸੇ ਵਹੀਕਲ ਦੇ ਉੱਤੇ ਨਹੀਂ ਦੇਖਿਆ ਜਾ ਸਕਦਾ, ਔਰ ਨਾਲੇ ਜੇ ਸਰੀਰ ਠੀਕ ਰਹੂਗਾ ਤਾਂ ਹੈ ਹੀ ਹੈ। ਜਿੱਧਰ ਜਾ ਰਹੇ ਹਾਂ ਇੱਧਰ ਕਾਫੀ ਚੜ੍ਹਾਈ ਹੈ, ਸਾਹ ਵੀ ਚੜੂਗਾ। ਹਾਲਾਂਕਿ ਨਿਮਾਨ ਵਾਲੇ ਪਾਸੇ ਵੱਲ ਵੀ ਜਾਇਆ ਜਾ ਸਕਦਾ ਸੀ, ਪਰ ਆਪਾਂ ਚੜ੍ਹਾਈ ਵਾਲੇ ਪਾਸੇ ਨੂੰ ਚੁਣਿਆ ਕਿ ਇੱਧਰਲੇ ਪਾਸੇ ਚੱਲਦੇ ਹਾਂ। ਉਹ ਸਾਹਮਣੇ ਪਹਾੜਾਂ ਦੇ ਉੱਤੇ ਬਰਫ਼ ਦਿਖ ਰਹੀ ਹੋਏਗੀ ਟੌਪ ਦੇ ਉੱਤੇ। ਅੱਧੇ ਪਹਾੜਾਂ ਦੇ ਉੱਤੇ ਸੂਰਜ ਦੀਆਂ ਕਿਰਨਾਂ ਨੇ ਆਪਣਾ ਪ੍ਰਕਾਸ਼ ਕਰ ਦਿੱਤਾ ਤੇ ਉਹ ਚਮਕ ਰਹੇ ਹੈ, ਦੂਸਰਿਆਂ ਤੇ ਹਲੇ ਹਨੇਰਾ ਹੈ। ਤੇ ਇਸੇ ਤਰ੍ਹਾਂ ਉਹ ਦੂਰ ਬੱਦਲ, ਇੱਧਰ ਪਹਾੜ ਦੀ ਚੋਟੀ ਦੇ ਉੱਤੇ ਬਿਲਕੁਲ ਬੱਦਲ ਤੁਹਾਨੂੰ ਦਿਖਾਈ ਦੇ ਰਹੇ ਹੋਣੇ। ਹਾਲੇ ਸਵੇਰ ਦੇ ਪੌਣੇ ਛੇ ਹੋਏ ਆ ਤੇ ਸਾਰਾ ਚਾਰ ਚੁਫੇਰਾ ਸੁੱਤਾ ਹੀ ਪਿਆ ਹਾਲੇ। ਆ ਪਹਿਲਾ ਵਹੀਕਲ ਹੀ ਮਿਲਿਆ ਆਪਾਂ ਨੂੰ, ਨਹੀਂ ਅਦਰਵਾਈਜ਼ ਇਹ ਰੋਡ ਬਹੁਤ ਬਿਜ਼ੀ ਰੋਡ ਹੈ। ਦੇਖੋ ਨਜ਼ਾਰਾ ਇੱਥੋਂ ਦਾ।
ਅਸੀਂ ਨਾਕੋ ਤੋਂ ਬਾਹਰ ਬਾਹਰ ਰੁਕੇ ਸੀ ਪੰਜ ਕਿਲੋਮੀਟਰ ਤੇ ਛੇ ਕਿਲੋਮੀਟਰ ਹੋਣਾ, ਹੁਣ ਕਿਲੋਮੀਟਰ ਸੈਰ ਕਰਨ ਵੀ ਆ ਗਏ। ਆਹ ਇੱਥੋਂ ਬਾਰਾਂ ਕਿਲੋਮੀਟਰ ਹੈਗਾ। ਰੋਡ ਦਾ ਸੀਨ ਵੀ ਦਿਖਾ ਤੁਹਾਨੂੰ। ਉਹ ਥੱਲੇ ਰੋਡ ਦਿਖ ਰਹੀ ਹੋਣੀ ਜਿਹੜੀ ਸੱਪ ਵਾਂਗੂ ਮੇਲਦੀ ਜਾਂਦੀ ਹੈ। ਅਸੀਂ ਸ਼ਾਇਦ ਉਸੇ ਰਸਤੇ ਤੋਂ ਆਏ ਹੋਵਾਂਗੇ ਰਾਤ। ਪਰਾਂ ਪਿੰਡ ਵੀ ਵਸੇ ਹੋਏ ਆ।
ਇੱਥੇ ਕੋਈ ਨੇੜੇ ਪਿੰਡ ਹੋਣਾ, ਕੁਝ ਆਵਾਜ਼ਾਂ ਹੀ ਆ ਰਹੀਆਂ ਹੈਗੀਆਂ ਨੇ ਪਿੰਡ ਦੀਆਂ ਵੀ। ਉਹ ਦੇਖੋ ਪਹਾੜ ਦੀ ਚੋਟੀ। ਚਲੋ ਠੀਕ ਹੈ ਵੀ ਦੋਸਤੋ, ਮੈਂ ਥੋੜ੍ਹਾ ਹੋਰ ਲਾ ਲਾਂ ਚੱਕਰ।